ਕਦੀ ਨਾ ਭੁੱਲਣ ਵਾਲਾ ਘਾਟਾ ਜਿਹੜਾ ਉਹ ਹੋਇਆ ਕੇਪੀ ਸਾਹਿਬ ਨੂੰ ਉਹਨਾਂ ਦੇ ਪੁੱਤਰ ਦਾ ਜਿਹੜਾ ਵਿਛੋੜਾ ਹੋਇਆ।
ਮਤਲਬ ਅੱਜ ਤਾਂ ਅਸੀਂ ਰੱਬ ਨਾਲ ਵੀ ਸਾਨੂੰ ਗਿਲਾ ਕਰਨ ਨੂੰ ਮਨ ਕਰਦਾ। ਕੇਪੀ ਸਾਹਿਬ ਇੱਕ ਬਹੁਤ ਹੀ ਨੇਕ ਸ਼ਖਸੀਅਤ ਹੈ। ਬਤੌਰ ਮੰਤਰੀ ਵੀ, ਬਤੌਰ ਮੈਂਬਰ ਪਾਰਲੀਮੈਂਟ ਵੀ ਇਹਨਾਂ ਨੇ ਕਦੇ ਕਿਸੇ ਨਾਲ ਦਵੇਸ਼ ਨਹੀਂ ਕੀਤਾ ਸੀਗਾ।
ਨਹੀਂ।
ਚਾਹੇ ਆਪੋਜੀਸ਼ਨ ਦਾ ਕੋਈ ਬੰਦਾ ਸੀਗਾ, ਉਹਦੇ ਨਾਲ ਵੀ ਇਹ ਪਿਆਰ ਕਰਦੇ ਸੀਗੇ ਔਰ ਗੁਰੂ ਤੋਂ ਡਰਨ ਵਾਲੇ ਬੰਦੇ ਸੀ। ਰੱਬ ਕੋ ਰੱਬ ਦਾ ਖੌਅ ਖਾਣ ਵਾਲੇ ਬੰਦੇ ਨੂੰ ਅਗਰ ਉਹਦੇ ਨਾਲ ਈਸ਼ਵਰ ਨੇ ਕੰਮ ਕੀਤਾ ਨਾ, ਤੇ ਭਗਵਾਨ ਨਾਲ ਵੀ ਗਿਲਾ ਕਰਨ ਨੂੰ ਮਨ ਕਰਦਾ ਵਾ। ਇੱਕ ਬੱਚਾ ਹੋਵੇ, ਜਵਾਨ ਬੱਚਾ ਹੋਵੇ ਤੇ ਉਹਨੂੰ ਇਸ ਤਰੀਕੇ ਦੇ ਨਾਲ ਉਹਦੀ ਜਿਹੜੀ ਇਹ ਹੋਈ ਆ, ਅਸੀਂ ਤਾਂ ਬਹੁਤ ਸਾਰਾ ਅੱਜ ਸ਼ਹਿਰ ਮੈਂ ਦੇਖਦਾ, ਜਿਸ ਵੀ ਬੰਦੇ ਨਾਲ ਗੱਲ ਕਰੋ, ਕਹਿੰਦਾ ਕੇਪੀ ਸਾਹਿਬ ਮੇਰੇ ਆ।
ਹੂੰ।
ਮਤਲਬ ਬਹੁਤ ਸ਼ਹਿਰ ਅੱਜ ਸਾਰਾ ਬਿਲਕੁਲ ਸੁੰਨ ਪਿਆ ਵਾ। ਸ਼ਹਿਰ ਦੇ ਵਿੱਚ ਕੋਈ ਗਤੀਵਿਧੀ ਨਹੀਂ ਹੋ ਰਹੀ, ਸ਼ਹਿਰ ਦੇ ਬਿਲਕੁਲ ਸੁੰਨ ਪਿਆ ਸ਼ਹਿਰ ਵੀ।
ਸੁਣ ਪਿਆ, ਸੁਣ ਪਿਆ।
ਇੱਕ ਨੇਕ ਇਨਸਾਨ ਦੇ ਨਾਲ ਇਸ ਤਰ੍ਹਾਂ ਹੋਇਆ ਨਾ, ਈਸ਼ਵਰ ਕਿਸੇ ਨਾਲ ਨਾ ਕਰੇ। ਅਸੀਂ ਤਾਂ ਕੇਪੀ ਸਾਹਿਬ ਨੂੰ ਹੌਸਲਾ ਦੇ ਕੇ ਆਏ ਹਾਂ, ਪਰ ਹੌਸਲਾ ਬਣਨਾ ਨਹੀਂ ਵਿਚਾਰੇ ਕੋਲ।
ਬਿਲਕੁਲ ਜੀ।
ਪਹਿਲਾਂ ਧਰਮ ਪਤਨੀ ਚਲ ਗਈ ਤੇ ਹੁਣ ਜਵਾਨ ਉਹਦਾ ਬੇਟਾ ਸੀ ਜਿਹਦੇ ਸਹਾਰੇ ਉਹ ਸਾਰਾ ਕੁਝ ਘੁੰਮ ਰਿਹਾ ਸੀਗਾ, ਠੀਕ ਹੈ ਨਾ? ਤੇ ਕੱਲ੍ਹ ਨੂੰ ਸੱਧਰਾਂ ਲਾਹਣੀਆਂ ਸੀ ਆਪਣੀਆਂ। ਲੇਕਿਨ ਅਸੀਂ ਤਾਂ ਇਹੀ ਪ੍ਰੇ ਕਰਾਂਗੇ, ਮਹਾਰਾਜ ਕੇਪੀ ਸਾਹਿਬ ਨੂੰ ਤੰਦਰੁਸਤ ਰੱਖਣ। ਜਿਹੜਾ ਪਹਾੜ ਸਾਡੇ ਭਰਾ ਤੇ ਗਿਰਿਆ ਵਾ, ਉਹਨੂੰ ਮਹਾਰਾਜ ਤਾਕਤ ਦੇਵੇ ਔਰ ਆਪ ਸਵਸਥ ਰਹਿਣ ਕੇਪੀ ਸਾਹਿਬ।
ਬਿਲਕੁਲ।
ਬਿਲਕੁਲ, ਅਸੀਂ ਤਾਂ ਇਹ ਪ੍ਰੇ ਕਰਾਂਗੇ, ਸਾਰੇ ਵੱਲੋਂ ਅਸੀਂ ਪ੍ਰੇ ਕਰਾਂਗੇ ਕਿ ਕੇਪੀ ਸਾਹਿਬ ਇੱਕ ਬਹੁਤ ਨੇਕ ਰੂਹ ਹੈ।
ਸਾਰਿਆਂ ਸਾਰਿਆਂ ਦੀ ਇਹ ਸਾਰਿਆਂ ਦੀ ਅਰਦਾਸ ਹੈ।
ਉਹਨਾਂ ਦਾ ਬੇਟਾ ਰਿਚੀ, ਜਿਹੜਾ ਕਦੀ ਕਿਸੇ ਨਾਲ ਫਾਲਤੂ ਗੱਲ ਨਹੀਂ ਸੀ, ਉਹ ਚਲੇ ਗਿਆ। ਬਹੁਤ ਦੁੱਖ ਦੀ ਘੜੀ ਹੈ। ਪ੍ਰੇ ਕਰਦੇ ਈਸ਼ਵਰ ਅੱਗੇ।
ਸਾਰਿਆਂ ਸਾਰੇ ਸਾਰੇ ਇਹ ਅਰਦਾਸ ਹੈ।